Punjab Congress ਵੱਲੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ 18 ਮਈ ਨੂੰ ਸੰਵਿਧਾਨ ਬਚਾਓ rally ਕੀਤੀ ਜਾ ਰਹੀ ਹੈ ਤੇ ਇਸ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ punjab ਦੇ congress ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ raja warring ਪਹੁੰਚੇ ਨੇ ਤੇ ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਜੋ ਲੋਕ ਸੰਵਿਧਾਨ ਨੂੰ ਪਿਆਰ ਕਰਦੇ ਨੇ, ਉਹ ਲੋਕ ਵੱਡੀ ਗਿਣਤੀ ਦੇ ਵਿੱਚ ਇਸ rally ਦੇ ਵਿੱਚ ਪਹੁੰਚਣਗੇ।
ਸੰਵਿਧਾਨ ਬਚਾਓ ਜਿਹੜੀ rally ਹੈ, ਉਹਦੇ ਸਬੰਧ ਵਿੱਚ ਅਸੀਂ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਇੱਥੇ ਆਇਆ ਸੀ। ਸੋ ਜ਼ਿਲ੍ਹੇ ਦੇ ਪ੍ਰਧਾਨ ਸਿਵੀਆ ਸਾਹਿਬ, ਵਿਜੇਂਦਰ ਸਿੰਗਲਾ ਜੀ, ਸਮੁੱਚੀ congress ਦੇ ਲੋਕ ਇੱਥੇ ਆਏ ਸੀ, ਜਿਹੜੇ ਲੋਕਲ ਸਾਡੇ ਲੀਡਰ ਸਾਹਿਬਾਨ ਨੇ, ਕਾਲਾ ਜੀ ਹਰੀ। ਸੋ ਅੱਜ ਉਹ ਜਾਇਜ਼ਾ ਲਿਆ ਹੈ। ਸੋ ਕਿੱਦਾਂ rally ਕਰਨੀ ਹੈ, ਕਿੱਥੇ ਕਰਨੀ ਹੈ, ਉਹ ਵੈਨਿਊ ਫਾਈਨਲ ਕਰਨਾ ਅਸੀਂ ਲੋਕਾਂ ਨੇ।
ਸਰ, ਕਿੱਡਾ ਵੱਡਾ ਇਕੱਠ ਹੋ ਰਿਹਾ ਹੈਗਾ? ਕੌਣ ਕੌਣ ਆ ਰਹੇ ਨੇ?
ਇਕੱਠ ਤਾਂ ਗੱਲ ਨਹੀਂ ਹੈ ਕਿ ਇਹ ਸੰਵਿਧਾਨ ਬਚਾਓ ਇੱਕ rally ਹੈ। ਇਹਦੇ ਵਿੱਚ ਕਿਉਂਕਿ ਜਦੋਂ ਜਦੋਂ ਵੀ ਸਾਡੀ ਲੀਡਰਸ਼ਿਪ ਆਈ ਹੈ, ਉਹਨਾਂ ਦੇ ਮੁਤਾਬਕ ਔਰ ਇਹ ਆਪਣੇ ਆਪ ਆਮ ਮੁਹਾਰਾ ਲੋਕ ਇਸ rally ਦੇ ਵਿੱਚ, ਕਿਉਂਕਿ ਸੰਵਿਧਾਨ ਬਚਾਓ rally ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਕਿੰਨਾ ਇਕੱਠ ਹੋਏਗਾ, ਕਿੰਨਾ ਨਹੀਂ ਹੋਏਗਾ, ਕੋਈ ਟਾਰਗੇਟ ਨਹੀਂ ਹੈ ਜਾਂ ਸਾਨੂੰ ਟਾਰਗੇਟ ਹੈ ਜਾਂ, ਪਰ ਮੈਨੂੰ ਲੱਗਦਾ ਹੈ ਕਿ punjab ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਹੀ ਕਿ ਸੰਵਿਧਾਨ ਦੀ ਹਿਫਾਜ਼ਤ ਕਰਨ ਵਾਲੇ ਐਸੇ ਜਿਹੜੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਉਹ ਲੋਕ ਨੇ, ਉਹ ਆਪਣੇ ਆਪ ਇਸ rally ਦੇ ਵਿੱਚ ਵੱਡੀ ਸ਼ਮੂਲੀਅਤ ਕਰਨ।
Punjab ਅਤੇ haryana ਦੇ ਵਿਚਕਾਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਬੋਲਦਿਆਂ ਹੋਇਆਂ raja warring ਨੇ ਕਿਹਾ ਹੈ ਕਿ ਪਾਣੀਆਂ ਦੇ ਮੁੱਦੇ ਤੇ congress ਦਾ ਕਲੀਅਰ ਸਟੈਂਡ ਹੈ ਕਿ punjab ਕੋਲ ਵਾਧੂ ਪਾਣੀ ਨਹੀਂ ਹੈ ਤੇ ਬਣਦਾ ਪਾਣੀ haryana ਨੂੰ ਦਿੱਤਾ ਗਿਆ ਹੈ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਕੇਂਦਰ ਵੱਲੋਂ ਸਾਰੇ ਅਧਿਕਾਰੀ ਬਦਲ ਕੇ ਆਪਣੇ ਪੱਖ ਦੇ ਲਾ ਦਿੱਤੇ ਗਏ ਨੇ ਤਾਂ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਪਰ ਕਬਜ਼ਾ ਕੀਤਾ ਜਾ ਸਕੇ ਤੇ ਆਪਣੀ ਮਨਮਾਨੀ ਕੀਤੀ ਜਾ ਸਕੇ।
ਕਿ ਪਾਣੀ
ਦੇਖੋ ਜੀ, ਕਲੀਅਰ ਸਟੈਂਡ ਹੈ, ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ। ਸਾਡਾ ਕੋਈ haryana ਦੁਸ਼ਮਣ ਨਹੀਂ ਹੈ, ਪਰ ਅਗਰ ਸਾਡੇ ਕੋਲ ਪਾਣੀ ਹੋਵੇ ਤਾਂ ਅਸੀਂ ਪਾਣੀ ਦੇ ਦਈਏ। ਬਣਦੀ ਹਿੱਸੇਦਾਰੀ ਦੇ ਮੁਤਾਬਕ ਅਸੀਂ ਉਹਨਾਂ ਨੂੰ ਪਾਣੀ ਦੇ ਦਿੱਤਾ ਗਿਆ ਹੈ। ਜ਼ਿਆਦਤੀ ਨਾ ਕਰਨ, ਜਿਸ ਪ੍ਰਕਾਰ ਦੀ ਜ਼ਿਆਦਤੀ ਸੀਆਈਐਸਐਫ ਲਾਉਣ ਦੀ ਗੱਲ, ਸਾਡੇ ਦੋ ਉੱਥੇ ਤੁਸੀਂ ਬਦਲ ਦਿੱਤੇ ਗਏ ਜਿਹੜੇ ਉੱਥੇ ਜੌਬ ਕਰ। ਹਾਂਜੀ, ਪਹਿਲਾਂ ਵੀ ਸਾਡੀ ਜਿਹੜੀ ਹਿੱਸੇਦਾਰੀ ਸੀ, ਉਹਦੇ ਵਿੱਚੋਂ ਸਾਡਾ ਬੰਦਾ ਹਟਾ ਕੇ punjab ਦਾ ਤੁਸੀਂ ਰਾਜਸਥਾਨ ਦੇ ਬੰਦੇ ਲਾ ਦਿੱਤੇ ਗਏ। ਤਾਂ ਜੋ ਇਹਨਾਂ ਗੱਲਾਂ ਤੋਂ ਲੱਗਦਾ ਕਿ ਤੁਹਾਡੇ ਮਨਸੂਬੇ ਸਨ ਕਿ ਅਸੀਂ ਬੀਬੀਐਮ ਤੇ ਉਹਦੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਈਏ, ਫਿਰ ਅਸੀਂ ਆਪਣੀ ਮਨਮਰਜ਼ੀ ਨਾਲ ਉਹਨੂੰ ਆਪਰੇਟ ਕਰਿਆ ਕਰਾਂਗੇ। ਇਹ ਗੱਲ ਗਲਤ ਹੈ। ਸਾਡੇ ਕੋਲ ਪਾਣੀ ਵਾਧੂ ਹੋਵੇ, ਪਹਿਲਾਂ ਵੀ ਪਾਣੀ ਵਾਧੂ ਜਾਂਦਾ ਰਿਹਾ, ਹੁਣ ਵੀ ਪਾਣੀ ਜੇ ਸਾਡੇ ਕੋਲ ਵਾਧੂ ਹੈ ਤਾਂ ਦੇਣ ਦੀ ਸਾਨੂੰ ਕੋਈ ਦਿੱਕਤ ਨਹੀਂ। ਠੀਕ ਕਿਹਾ punjab ਨੇ ਕਿ ਆਲਰੇਡੀ ਪੀਣ ਵਾਸਤੇ ਪਾਣੀ ਦੀ ਤਾਂ ਕੋਈ ਕਿੱਲਤ ਹੀ ਨਹੀਂ ਹੈ, ਤੁਸੀਂ ਖੇਤਾਂ ਦੀ ਸਿੰਚਾਈ ਵਾਸਤੇ ਪਾਣੀ ਮੰਗ ਰਹੇ ਹੋ। ਜੇ ਸਾਡੇ ਖੇਤ ਹੀ ਸੁੰਨੇ ਰਹਿ ਗਏ ਤਾਂ ਫਿਰ ਤੁਹਾਨੂੰ ਅਸੀਂ ਪਹਿਲਾਂ ਦੇ ਕੇ ਕੀ ਕਰਾਂਗੇ? ਸੋ ਮੇਰੇ ਕਹਿਣ ਦਾ ਮਤਲਬ ਹੈ, ਪਾਣੀ ਵਾਧੂ ਹੋਵੇ, ਕਿਸੇ ਨੂੰ ਦੇਣ ਦੀ ਕੋਈ ਦਿੱਕਤ ਹੁੰਦੀ ਨਹੀਂ। ਸੋ ਇਹ ਸਰਾਸਰ ਜ਼ਿਆਦਤੀ, ਧੱਕਾ ਸੈਂਟਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਵੈਸੇ ਵੀ ਦੱਸ ਦਈਏ, ਉਹ ਕਹਿੰਦੇ haryana ਨੇ ਵੋਟ ਪਾਤੀ, ਦਿੱਲੀ ਨੇ ਵੋਟ ਪਾਤੀ, ਯੂਨੀਅਨ ਗਵਰਨਮੈਂਟ ਨੇ ਵੋਟ ਪਾਤੀ ਹੈ।
ਅੱਛਾ, ਉਹ ਸਾਨੂੰ ਕਹਦੇ ਸਾਡੀ ਵੋਟ ਦੀ ਵੀ ਓਨੀ ਵੈਲਿਊ ਹੈ, ਸਾਡਾ 60% ਹਿੱਸਾ ਹੈ, 20% ਵਾਲੇ ਦੀ ਵੀ ਓਨੀ ਵੈਲਿਊ ਹੈ। ਤੁਸੀਂ ਸਾਨੂੰ ਇੱਕ ਕਿਨਾਰੇ ਕਰ ਦਿੰਦੇ ਹੋ। ਪਹਿਲਾਂ ਹੀ ਸਾਡੇ ਨਾਲ ਤਾਂ ਬਹੁਤ ਜ਼ਿਆਦਤੀਆਂ ਤੇ ਅਣਧੱਕਾ ਜਿਹੜਾ ਧੱਕੇ ਹੋਏ ਆ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।